ਮਿਹਨਤ ਉਹ ਸ਼ਕਤੀ ਹੁੰਦੀ ਹੈ ਜੋ ਜ਼ਿੰਦਗੀ ਨੂੰ ਉਸ ਮੁਕਾਮ ਤੱਕ ਲਿਜਾਣ ਵਿੱਚ ਮਦਦ ਕਰਦੀ ਹੈ ਜੋ ਕਦੇ ਇਨਸਾਨ ਨੇ ਸੁਪਨਾ ਵੀ ਨਹੀਂ ਦੇਖਿਆ ਹੁੰਦਾ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਕਿਸੇ ਦੀਆਂ ਮਿੰਨਤਾਂ ਕਰਨ ਨਾਲ ਨਾ ਤਾਂ ਇੱਜ਼ਤ ਮਿਲਦੀ ਹੈ ਤੇ ਨਾ ਹੀ ਕਦੇ ਸਨਮਾਨ ਮਿਲਦਾ। ਆਪਣੀ ਅਣਖ ਨੂੰ ਹਮੇਸ਼ਾ ਜਿੰਦਾ ਰੱਖੋ, ਜੋ ਕਿਸਮਤ 'ਚ ਹੋਵੇਗਾ ਉਹ ਤਾਂ ਜ਼ਰੂਰ ਮਿਲ ਜਾਣਾ। ਰੀਝਾਂ ਅਤੇ ਚਾਅ ਤਾਂ ਹਰੇਕ ਦੇ ਅੰਦਰ ਛਿਪੇ ਹੁੰਦੇ ਆ, ਪਰ ਇਹ ਤਾਂ ਵਕਤ ਹੀ ਸਿਖਾਉਂਦਾ ਸਹਿਣਾ ਅਤੇ ਸਬਰ ਕਰਨਾ। ਇਹ ਗੱਲ ਪੱਲੇ ਬੰਨ੍ਹ ਲਓ, ਕਿਸਮਤ ਤੇ ਘਰ ਵਾਲੀ ਤੰਗ ਜ਼ਰੂਰ ਕਰਦੀਆਂ ਨੇ, ਪਰ ਜਦੋਂ ਸਾਥ ਦਿੰਦੀਆਂ ਨੇ ਨਾ ਸਾਥ, ਤਾਂ ਉਦੋਂ ਇਹ ਦੋਵੇਂ ਜ਼ਿੰਦਗੀ ਬਦਲ ਕੇ ਰੱਖ ਦਿੰਦੇ। ਦੁੱਖ ਅਤੇ ਸੁੱਖ ਕਰਮਾਂ ਕਰਕੇ ਹੀ ਮਿਲਦੇ ਆ, ਪਰ ਗੁਰਮੁਖ ਦੁੱਖ ਨੂੰ ਵੀ ਰਜ਼ਾ ਦਾ ਰੂਪ ਮੰਨ ਕੇ ਸੁੱਖ ਅਨੁਭਵ ਕਰਦਾ ਹੈ। ਜ਼ਿੰਦਗੀ ਜਿਉਣ ਦਾ ਨਜ਼ਾਰਾ ਉਦੋਂ ਹੀ ਆਉਂਦਾ ਜਦੋਂ ਤੁਸੀਂ ਟੋਲੇ ਦੇ ਕੋਲ ਦੀ ਲੰਘ ਜਾਓ। ਲੋਕ ਅੱਧਾ ਅੱਧਾ ਘੰਟਾ ਤੁਹਾਡੀਆਂ ਚੁਗਲੀਆਂ ਹੀ ਕਰੀ ਜਾਣ। ਕਦੀ ਚੰਗੇ ਦਿਨ ਆਉਣਗੇ ਜਾਂ ਨਹੀਂ, ਇਹ ਤਾਂ ਕਿਸੇ ਨੂੰ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ, ਉਹਨੂੰ ਵੀ ਨਹੀਂ ਪਤਾ। ਲੇਕਿਨ ਜਿਹੜਾ ਵਾਹਿਗੁਰੂ ਇਸ ਰਸਨਾ ਨਾਲ ਜਪਦਾ ਰਹੇਗਾ ਨਾ, ਉਸਦੇ ਮਾੜੇ ਦਿਨ ਕਦੇ ਨਹੀਂ ਆਉਣਗੇ। ਇਨਸਾਨ ਦਾ ਖਾਤਮਾ ਤਾਂ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਂਦਾ ਜਦੋਂ ਉਹ ਆਪਣਿਆਂ ਨੂੰ ਥੱਲੇ ਲਾਹੁਣ ਦੀਆਂ ਸਲਾਹਾਂ ਕਿਸੇ ਹੋਰ ਨਾਲ ਜਾਂ ਦੂਜਿਆਂ ਨਾਲ ਕਰਨ ਲੱਗ ਜਾਂਦਾ। ਕਹਿੰਦੇ ਆ ਕਰ ਭਲਾ ਹੋਵੇ ਭਲਾ, ਪਰ ਹੁਣ ਅਜਿਹਾ ਨਹੀਂ ਹੁੰਦਾ। ਇੱਥੇ ਹੁਣ ਭਲਾਈ ਕਰਨ ਵਾਲਿਆਂ ਨੂੰ ਬੁਰਾਈ ਮਿਲਦੀ ਹੈ। ਜੋ ਕੰਮ ਨਹੀਂ ਕਰਦਾ ਉਹਦੇ ਤੋਂ ਤਾਂ ਗਲਤੀ ਭੁੱਲ ਜਾਓ ਵੀ ਉਹ ਗਲਤੀ ਕਰੂਗਾ। ਗਲਤੀ ਉਸ ਤੋਂ ਹੀ ਹੁੰਦੀ ਹੈ ਜੋ ਕੰਮ ਕਰਦਾ। ਨਿਕੰਮੇ ਦੀ ਜ਼ਿੰਦਗੀ ਤਾਂ ਦੂਸਰਿਆਂ ਦੀ ਬੁਰਾਈ ਖੋਜਣ ਵਿੱਚ ਹੀ ਲੰਘ ਜਾਂਦੀ ਹੈ। ਸਮਾਂ ਅਤੇ ਸਮਝ ਇਕੱਠੇ ਖੁਸ਼ਕਿਸਮਤ ਲੋਕਾਂ ਨੂੰ ਹੀ ਮਿਲਦੇ ਆ। ਅਕਸਰ ਸਮੇਂ ਤੇ ਸਮਝ ਨਹੀਂ ਹੁੰਦੀ ਤੇ ਜਦੋਂ ਸਮਝ ਆਉਂਦੀ ਹੈ ਉਦੋਂ ਸਮਾਂ ਬੀਤ ਗਿਆ। ਹਾਰ ਤੇ ਜਿੱਤ ਜ਼ਿੰਦਗੀ ਦੇ ਦੋ ਪਹਿਲੂ ਹੈ।
ਹਾਰਨਾ ਵੀ ਉਦੋਂ ਜ਼ਰੂਰੀ ਹੈ ਜਦੋਂ ਲੜਾਈ ਆਪਣਿਆਂ ਨਾਲ ਹੋਵੇ ਅਤੇ ਜਿੱਤਣਾ ਉਦੋਂ ਜ਼ਰੂਰੀ ਹੈ ਜਦੋਂ ਲੜਾਈ ਆਪਣੇ ਆਪ ਨਾਲ ਹੋਵੇ। ਫਿਕਰ ਵੀ ਉਹ ਕਰਦਾ ਜੋ ਆਪਣਾ ਹੋਵੇ, ਰੋਂਦਾ ਵੀ ਉਹੀ ਹੈ ਜਿਹਨੇ ਰਿਸ਼ਤਾ ਦਿਲ ਤੋਂ ਰੱਖਿਆ ਹੋਵੇ। ਨਹੀਂ ਤਾਂ ਜੋ ਮਤਲਬ ਤੋਂ ਰਿਸ਼ਤਾ ਰੱਖਦੇ ਆ ਨਾ, ਮਤਲਬ ਤੋਂ, ਉਹਨਾਂ ਦੀਆਂ ਅੱਖਾਂ 'ਚ ਨਾ ਸ਼ਰਮ ਹੁੰਦੀ ਹੈ ਤੇ ਨਾ ਹੀ ਅੱਖਾਂ 'ਚ ਪਾਣੀ। ਕਹਾਣੀਆਂ ਤਾਂ ਬਹੁਤ ਹੈ, ਪਰ ਜ਼ਿੰਦਗੀ ਦੇ ਵਿੱਚ ਸੱਚੀਆਂ ਦੋ ਹੀ ਕਹਾਣੀਆਂ। ਹਰ ਇਨਸਾਨ ਦੀਆਂ ਵੀ ਦੋ ਹੀ ਕਹਾਣੀਆਂ ਹੁੰਦੀਆਂ, ਇੱਕ ਉਹ ਜੋ ਉਹ ਸਭ ਨੂੰ ਸੁਣਾਉਂਦਾ, ਦੂਸਰੀ ਉਹ ਜੋ ਸਭ ਤੋਂ ਲੁਕਾਉਂਦਾ। ਕੋਈ ਵੀ ਇਨਸਾਨ ਆਪਣੀ ਜ਼ੁਬਾਨ ਨਾਲ, ਆਪਣੇ ਮੂੰਹ ਨਾਲ ਕੋਈ ਦੁੱਖ ਸੁਣਾਉਂਦਾ ਤਾਂ ਉਹ ਤਾਂ ਲੋਹੇ ਤੋਂ ਜੰਗਾਲ ਲਾਉਣ ਦੇ ਬਰਾਬਰ ਹੈ, ਪਰ ਜੋ ਬੰਦਾ ਅੱਖਾਂ ਭਰ ਕੇ ਆਪਣੇ ਦੁੱਖ ਕਿਸੇ ਨੂੰ ਦੱਸਦਾ, ਅੱਖਾਂ 'ਚੋਂ ਜਿਹੜੇ ਅੱਥਰੂ ਉਹਦੇ, ਉਹਨਾਂ ਦਾ ਅਰਥ ਤਾਂ ਜ਼ਰੂਰ ਹੁੰਦਾ। ਕੰਨਾਂ ਦੇ ਕੱਚੇ ਲੋਕ ਹਮੇਸ਼ਾ ਆਪਣੇ ਨਾਲ ਸੱਚੇ ਰਿਸ਼ਤੇ ਗੁਆ ਬੈਠਦੇ ਆ। ਕਿਉਂ? ਕਿਉਂਕਿ ਉਹ ਲੋਕ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰ ਬੈਠਦੇ ਆ। ਕਿਸੇ ਵੱਲੋਂ ਦਿੱਤਾ ਹੋਇਆ ਆਸ਼ੀਰਵਾਦ ਤੇ ਕਿਸੇ ਵੱਲੋਂ ਦਿੱਤੀਆਂ ਹੋਈਆਂ ਦੁਆਵਾਂ ਦਾ ਕੋਈ ਰੰਗ ਨਹੀਂ ਹੁੰਦਾ, ਪਰ ਜਦੋਂ ਇਹ ਕਬੂਲ ਹੁੰਦੀਆਂ ਨੇ ਤਾਂ ਪੂਰੀ ਜ਼ਿੰਦਗੀ ਰੰਗਾਂ ਦੇ ਨਾਲ ਭਰ ਜਾਂਦੀ ਹੈ। ਉਮਰਾਂ ਲੰਘ ਜਾਂਦੀਆਂ ਚੰਗੇ ਦਿਨਾਂ ਦੀ ਭਾਲ ਵਿੱਚ, ਬਾਅਦ 'ਚ ਪਤਾ ਲੱਗਦਾ ਜਿਹੜੇ ਪਿੱਛੇ ਦਿਨ ਗੁਜ਼ਰ ਗਏ ਆ ਉਹੀ ਦਿਨ ਚੰਗੇ ਸੀਗੇ। ਉਂਝ ਤਾਂ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ, ਪਰ ਇਹ ਵੀ ਅਰਦਾਸ ਕਰਿਆ ਕਰੋ ਕਿ ਜੋ ਸਾਡੇ ਨਾਲ ਚੰਗਾ ਕਰ ਗਏ ਉਹਨਾਂ ਦਾ ਰੱਬਾ ਭਲਾ ਕਰੀਂ ਅਤੇ ਜੋ ਸਾਡੇ ਨਾਲ ਮਾੜਾ ਕਰ ਗਿਆ ਉਹਨਾਂ ਨੂੰ ਇੰਨੀ ਅਕਲ ਬਖਸ਼ੀ ਕਿ ਦੁਬਾਰਾ ਕਿਸੇ ਹੋਰ ਦਾ ਮਾੜਾ ਨਾ ਕਰਨ। ਜ਼ਿੰਦਗੀ ਦਾ ਪੈਂਡਾ ਬਹੁਤ ਲੰਮੇਰਾ, ਇਸ ਦੇ ਵਿੱਚੋਂ ਦੀ ਲੰਘਣਾ ਬਹੁਤ ਔਖਾ ਹੈ। ਜੇਕਰ ਤੁਸੀਂ ਗਲ ਵਿੱਚ ਫੰਦਾ ਪਾਉਣਾ ਚਾਹੁੰਦੇ ਹੋ ਤਾਂ ਆਪਣੀਆਂ ਲੋੜਾਂ ਨੂੰ, ਆਪਣੀਆਂ ਇੱਛਾਵਾਂ ਨੂੰ ਖੂਬ ਵਧਾ ਲਓ, ਪਰ ਜੇ ਇਸ ਰਸਤੇ ਨੂੰ ਤੁਸੀਂ ਸੌਖਾ ਕਰਨਾ, ਰੱਬ ਦੇ ਨੇੜੇ ਹੋਣਾ, ਪਰਮਾਤਮਾ ਦੇ ਨੇੜੇ ਹੋਣਾ, ਤਾਂ ਆਪਦੀਆਂ ਇੱਛਾਵਾਂ ਨੂੰ ਘਟਾ ਲਵੋ। ਇਮਾਨਦਾਰੀ ਨਾਲ ਜ਼ਿੰਦਗੀ ਜਿਉਣ ਵਾਲੇ ਇਨਸਾਨ ਜ਼ਿੰਦਗੀ ਵਿੱਚ ਘਾਟੇ ਤਾਂ ਜ਼ਰੂਰ ਖਾ ਲੈਂਦੇ ਆ, ਪਰ ਉਹਨਾਂ ਨੂੰ ਇਸ ਗੱਲ ਦਾ ਸਕੂਨ ਸਾਰੀ ਉਮਰ ਜ਼ਰੂਰ ਰਹਿੰਦਾ ਕਿ ਉਹਨਾਂ ਨੇ ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਿਆ। ਜ਼ਿੰਦਗੀ ਦੇ ਲੰਮੇ ਪੈਂਡੇ ਦਾ ਸਭ ਤੋਂ ਵਧੀਆ ਸਾਥੀ ਹੈ ਸਮਾਂ, ਜੋ ਹਮੇਸ਼ਾ ਸਾਥ ਦਿੰਦਾ, ਕਿਉਂਕਿ ਜੋ ਸਾਨੂੰ ਸਮਾਂ ਸਿਖਾਉਂਦਾ ਨਾ, ਹੋਰ ਕੋਈ ਨਹੀਂ ਸਿਖਾ ਸਕਦਾ।